ਰੁਪਾਲੀ, ਉੱਠ ਜਾ ਪੁੱਤ, ਮੈਂ ਝਾੜੂ ਲਾਣਾ।
ਕੀ ਮੰਮੀ, ਮੈਂ ਪਹਿਲਾਂ ਉਧਰ ਸੁੱਤੀ ਤਾਂ ਤੁਸੀਂ ਏਸੀ ਬੰਦ ਕਰਤਾ, ਹੁਣ ਮੈਂ ਇੱਧਰ ਸੁੱਤੀ ਤਾਂ ਤੁਸੀਂ ਏਸੀ ਬੰਦ ਕਰਤਾ। ਜੇ ਇੰਨੇ ਹੀ ਆ ਤਾਂ ਏਸੀ ਲਵਾਈ ਦਿੰਨੇ ਆ। ਨਾਲੇ ਮੰਮੀ ਜੀ, ਤੁਹਾਨੂੰ ਪਤਾ ਹੈ ਸਵੇਰੇ ਨੌ ਦਸ ਵਜੇ ਤੋਂ ਪਹਿਲਾਂ ਨਾ ਮੇਰਾ ਸਰੀਰ ਕੰਮ ਨਹੀਂ ਕਰਦਾ ਆ, ਤੁਸੀਂ ਸਵੇਰੇ ਅੱਠ ਵਜੇ ਹੀ ਜਗਾਣ ਆ ਗਏ ਹੋ।
ਪੁੱਤ, ਤੇਰੇ ਸਾਹਮਣੇ ਮੈਂ ਸਾਢੇ ਛੇ ਵਜੇ ਉੱਠ ਕੇ ਨਹਾ ਧੋ ਕੇ ਕੱਪੜੇ ਬਦਲ ਕੇ ਮੈਂ ਵੀ ਤਾਂ ਘਰ ਦਾ ਕੰਮ ਕਰਦੀ ਪਈ ਆ। ਜੇ ਤੂੰ ਮੇਰੀ ਹੈਲਪ ਕਰਾ ਦੂੰਗੀ ਤਾਂ ਫੇਰ ਕੀ ਹੋ ਗਿਆ? ਤੈਨੂੰ ਹੁਣ ਦੋ ਮਹੀਨੇ ਹੋ ਗਏ ਇਸ ਘਰ ਚ ਆਏ ਹੋਏ, ਪਰ ਤੇਰੀ ਨਾ ਸਵੇਰੇ ਉੱਠਣ ਦੀ ਰੂਟੀਨ ਨਹੀਂ ਬਣਦੀ ਪਈ ਜਾਂ ਤੂੰ ਬਣਾਉਣਾ ਨਹੀਂ ਚਾਹੁੰਦੀ।
ਮਾਤਾ, ਮੈਂ ਰੈਡੀ ਹੋ ਗਿਆ ਸੀ, ਜੇ ਦੋ ਰੋਟੀ ਲਾ ਦਿੰਦੇ। ਹਾਂ, ਤੂੰ ਉੱਠ ਖੜੀ। ਲੈ ਮਾਤਾ, ਤੂੰ ਰੋਟੀ ਲਾ। ਆ ਲੈ ਗੁੱਡੀ, ਤੂੰ ਝਾੜੂ ਲਾ। ਆ ਨਾਲੇ ਮੰਮੀ ਨਾ ਰਸੋਈ ਸਾਂਭਦੀ ਚੰਗੀ ਲੱਗਦੀ ਆ, ਆ ਝਾੜੂ ਪੋਚਾ ਕਰਦੀ ਚੰਗੀ ਨਹੀਂ ਲੱਗਦੀ। ਇਹ ਤੈਨੂੰ ਹੀ ਸਾਂਭਣਾ ਪੈਣਾ ਹੈ।
ਇਹ ਹੱਦ ਹੈ ਤੁਹਾਡੇ ਟੱਬਰ ਦੀ ਵੈਸੇ। ਪਹਿਲਾਂ ਜਿਹੜੇ ਉਹ ਦੋ ਕੱਢੇ ਨੇ ਉਹ ਮੇਰੇ ਮਗਰ ਪਏ ਸੀ, ਹੁਣ ਤੁਸੀਂ ਦੋਨੋਂ ਮੇਰੇ ਮਗਰ ਪੈ ਗਏ ਹੋ। ਜੇ ਨਹੀਂ ਚੁੱਭਦੀ ਆ ਨਾ ਫਿਰ ਮੈਂ ਚੱਲੀ ਜਾਂਦੀ ਆ।
ਮਾਤਾ, ਆ ਬੈਠ ਦੋ ਮਿੰਟ, ਰੋਟੀ ਬਾਅਦ ਚ ਹੀ ਖਾ ਲੈਣੀ। ਤੇ ਨਾਲੇ ਹਾਂ, ਤੈਨੂੰ ਹੁਣ ਦਿੱਕਤ ਕੀ ਹੈ? ਹੁਣ ਤੇਰੇ ਹਿਸਾਬ ਨਾਲ ਹੀ ਤਾਂ ਚੱਲ ਰਿਹਾ। ਜੇ ਹੁਣ ਇਦਾਂ ਦਾ ਬਿਹੇਵ ਕਰੇਂਗੀ ਤਾਂ ਫਿਰ ਕਿੱਦਾਂ ਕੰਮ ਚੱਲੂਗਾ? ਦੇਖੋ, ਲਵਪ੍ਰੀਤ ਨਾਲ ਤੁਹਾਡਾ ਕਲੇਸ਼ ਸੀ, ਤੁਸੀਂ ਕਿਹਾ ਮਾਫੀ ਮੰਗੋ ਜਾਂ ਉਹਨੂੰ ਘਰੋਂ ਕੱਢੋ। ਮਾਤਾ ਨੇ ਦੋ ਮਿੰਟ ਲਾਏ ਤੇ ਉਹਨੂੰ ਘਰੋਂ ਵੀ ਕੱਢਤਾ, ਤੇ ਹੁਣ ਤੁਹਾਨੂੰ ਦਿੱਕਤ ਕੀ ਹੈਗੀ?
ਦੇਖ ਰੂਪਾਲੀ, ਤੂੰ ਇਸ ਗੱਲ ਤੋਂ ਨਾ ਚੰਗੀ ਤਰ੍ਹਾਂ ਜਾਣੂ ਹੈ ਵੀ ਲਵਪ੍ਰੀਤ ਸਵੇਰੇ ਉੱਠ ਕੇ ਘਰ ਦਾ ਕੰਮ ਵੀ ਕਰਦੀ ਸੀ ਤੇ ਰਸੋਈ ਵੀ ਚੰਗੀ ਤਰ੍ਹਾਂ ਸਾਂਭਦੀ ਸੀ ਤੇ ਝਾੜੂ ਪੋਚੇ ਨੂੰ ਉਹਨੂੰ ਕਹਿਣਾ ਨਹੀਂ ਸੀ ਪੈਂਦਾ, ਤੇ ਫੇਰ ਵੀ ਫੇਰ ਵੀ ਤੇਰੀ ਚੂਲ ਵਿੰਗੀ ਹੈ। ਜੇ ਤੈਨੂੰ ਇਸ ਘਰ ਤੋਂ ਕੋਈ ਉਮੀਦਾਂ ਹੈ ਨਾ, ਤਾਂ ਇਸ ਘਰ ਨੂੰ ਵੀ ਤੇਰੇ ਤੋਂ ਕੋਈ ਉਮੀਦਾਂ ਹੈ। ਮੈਂ ਨਾ ਏਡੀ ਵੀ ਕੋਈ ਪਾਗਲ ਨਹੀਂ ਹੈਗੀ ਵੀ ਮੇਰੇ ਨੂੰਹ ਪੁੱਤ ਸੋਹਣੇ ਰਹੀ ਜਾਂਦੇ ਸੀ ਤੇ ਮੈਂ ਉਹਨਾਂ ਨੂੰ ਬਾਹਰ ਕੱਢਿਆ। ਜੇ ਮੈਨੂੰ ਤੇਰੇ ਤੋਂ ਕੋਈ ਉਮੀਦ ਹੈ ਨਾ, ਤੇ ਤਾਂ ਹੀ ਕੱਢਿਆ।
ਦੇਖ ਰੁਪਾਲੀ, ਜੇ ਰੋਜ਼ ਸਵੇਰੇ ਸਵੇਰੇ ਇਦਾਂ ਹੀ ਕਲੇਸ਼ ਹੁੰਦਾ ਹੋਵੇ ਨਾ, ਘਰਾਂ ਦੇ ਵਿੱਚ ਪੰਚਾਇਤਾਂ ਲੱਗਣ ਤੇ ਬੰਦਾ ਕਲਪੇ, ਤਾਂ ਘਰਾਂ ਦੇ ਵਿੱਚੋਂ ਨਾ ਬਰਕਤਾਂ ਚਲੀਆਂ ਜਾਂਦੀਆਂ ਨੇ।
ਦੇਖੋ ਸਵੇਰੇ ਸਵੇਰੇ ਮਾਂ ਪੁੱਤ ਕਿਵੇਂ ਲੈਕਚਰ ਦੇਣ ਲੱਗੇ ਹੋਏ ਨੇ। ਨਾਲੇ ਨਾ ਤੁਸੀਂ ਮੈਨੂੰ ਆਪਦੇ ਮਤਲਬ ਨੂੰ ਲੈ ਕੇ ਆਏ ਹੋ, ਜੇ ਆਪਦੇ ਮਤਲਬ ਨੂੰ ਲੈ ਕੇ ਆਏ ਹੋ ਨਾ ਤੇ ਮੈਂ ਵੀ ਆਪਦੇ ਮਤਲਬ ਨਾਲ ਹੀ ਰਹਾਂਗੀ। ਦੇਖੋ ਸਵਰਨੇ, ਮੇਰਾ ਘਰ ਦਾ ਕੰਮ ਕਰਨ ਨੂੰ ਜੋ ਦਿਲ ਕਰੂਗਾ ਨਾ ਮੈਂ ਉਹ ਕਰਾਂਗੀ। ਨਾਲੇ ਮੰਮੀ ਜੀ, ਤੁਸੀਂ ਵੀ ਸੁਣ ਲਓ, ਮੈਂ ਜਿਹੜਾ ਆਪਣੇ ਹਿਸਾਬ ਨਾਲ ਰਹਿਣਾ ਨਾ, ਮੈਂ ਆਪਣੇ ਹਿਸਾਬ ਨਾਲ ਰਹਿਣਾ। ਤੁਸੀਂ ਲਾ ਲਓ ਜਿੰਨਾ ਜ਼ੋਰ ਲਾਣਾ ਆ। ਨਾਲੇ ਜ਼ਬਰਦਸਤੀ ਦਾ ਨਾ ਮੈਂ ਘਰਦਿਆਂ ਦੀ ਨਹੀਂ ਸਹੀ ਤੇ ਤੁਹਾਡੇ ਲੋਕਾਂ ਦੀ ਕੀ ਸਹਿਣੀ ਹੈ ਮੈਂ।
ਰੁਪਾਲੀ, ਤੂੰ ਜਿੰਨੀ ਆਕੜ ਨਾਲ ਬੋਲਦੀ ਪਈ ਐ, ਫਿਰ ਤਾਂ ਮੈਨੂੰ ਇਹ ਫੀਲ ਕਰਵਾ ਰਹੀ ਐ ਕਿ ਮੈਂ ਲਵਪ੍ਰੀਤ ਨੂੰ ਇਸ ਘਰ ਚੋਂ ਕੱਢ ਕੇ ਬਹੁਤ ਵੱਡੀ ਗਲਤੀ ਕੀਤੀ ਆ।
ਫੇਰ ਮੰਮੀ ਜੀ ਨਹੀਂ ਕੱਢਣਾ ਸੀ ਉਹਨਾਂ ਨੂੰ, ਫਿਰ ਮੈਨੂੰ ਹੀ ਕੱਢ ਲੈਂਦੇ। ਤੁਸੀਂ ਤਾਂ ਕਹਿੰਦੇ ਹੋ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ, ਇੱਕ ਨੁਕਸਾਨ ਤਾਂ ਝੱਲਣਾ ਹੀ ਪੈਣਾ ਹੈ।
ਉਹ ਚਲੋ ਮੰਮੀ, ਲਵਪ੍ਰੀਤ ਵਾਲਾ ਮੁੱਦਾ ਇੰਨਾ ਵੀ ਨਾ ਖਿਲਾਰੋ। ਇੱਕ ਵਾਰ ਤਾਂ ਉਹਨੂੰ ਘਰੋਂ ਜਾਣਾ ਹੀ ਪੈਣਾ ਸੀ। ਉਹਨੂੰ ਲੱਗਦਾ ਸੀ ਕਿ ਮੇਰੇ ਬਿਨਾਂ ਇਸ ਘਰ ਦੀ ਗਤੀ ਨਹੀਂ ਹੈਗੀ। ਆਪਾਂ ਇਹੀ ਤਾਂ ਕਰਕੇ ਦਿਖਾਉਣਾ ਹੈ। ਉਹ ਵੈਸੇ ਲਵਪ੍ਰੀਤ ਦੇ ਨਾਲ ਨਾ ਮਨਪ੍ਰੀਤ ਦਾ ਵੀ ਜਾਣਾ ਬਣਦਾ ਸੀ ਇਹ ਘਰ ਚੋਂ। ਉਹਨੂੰ ਲੱਗਦਾ ਸੀ ਕਿ ਮੈਂ ਹੀ ਦਿਮਾਗ ਜ਼ਿਆਦਾ ਲੜਾ ਸਕਦਾ। ਮਨਪ੍ਰੀਤ ਸੋਚਦਾ ਸੀ ਕਿ ਜਿੰਨਾ ਦਿਮਾਗ ਮੇਰਾ ਨਾ ਇਸ ਘਰ ਦੇ ਵਿੱਚ, ਓਨਾ ਕਿਸੇ ਦਾ ਹੈ ਹੀ ਨਹੀਂ। ਜਦੋਂ ਮਾਂ ਪਿਓ ਦੇ ਨਾਲ ਬੱਚਾ ਰੁਲੂਗਾ ਨਾ, ਫਿਰ ਉਹਨਾਂ ਨੂੰ ਅਕਲ ਆਊਗੀ ਕਿ ਘਰ ਦੇ ਵਿੱਚ ਰਹਿਣਾ ਸਹਿਣਾ ਕਿਵੇਂ ਹੈ। ਨਾਲੇ ਦੇਖ ਰੁਪਾਲੀ, ਆਪਾਂ ਰੋਜ਼ ਨਾ ਇਸ ਗੱਲ ਦੇ ਉੱਪਰ ਲੜਦੇ ਚੰਗੇ ਨਹੀਂ ਲੱਗਦੇ ਕਿ ਝਾੜੂ ਕਿਹਨੇ ਲਾਉਣਾ ਤੇ ਪੋਚਾ ਕਿਹਨੇ ਲਾਉਣਾ। ਮੰਮੀ ਰਸੋਈ ਸਾਂਭ ਰਹੀ ਹੈ ਤੇ ਤੂੰ ਝਾੜੂ ਪੋਚੇ ਦਾ ਦੇਖ ਲਾ।
ਮਨਪ੍ਰੀਤ ਤੇ ਲਵਪ੍ਰੀਤ ਨੂੰ ਭਜਾ ਕੇ ਇਸ ਘਰ ਨੂੰ ਤਾਂ ਮੈਂ ਅੱਧਾ ਕਰਤਾ। ਹੁਣ ਇਹਨਾਂ ਦੋਨਾਂ ਮਾਂ ਪੁੱਤਾਂ ਨੂੰ ਲੜਾ ਕੇ ਨਾ ਇਸ ਘਰ ਦੀ ਰੀੜ੍ਹ ਦੀ ਹੱਡੀ ਤੋੜਨੀ ਹੈ। ਫਿਰ ਤਾਂ ਹੀ ਇਹਨਾਂ ਨੂੰ ਪਤਾ ਲੱਗੂ ਬੇਗਾਨੀਆਂ ਜਿਹੜੀਆਂ ਭਜਾ ਕੇ ਲਿਆਈ ਦੀਆਂ ਨਾ, ਉਹਨਾਂ ਦੀ ਕਦਰ ਕਿਵੇਂ ਕਰੀਦੀ ਹੈ।
ਚੱਲ ਸਵਰਨੇ, ਹੁਣ ਨਾ ਇਹਨੂੰ ਜ਼ਿਆਦਾ ਨਾ ਬੋਲ, ਫਿਰ ਇਹਨੇ ਨਾ ਆਪਾਂ ਨੂੰ ਦੋ ਹੀ ਧਮਕੀਆਂ ਦੇਣੀਆਂ, ਜਾਂ ਮੈਂ ਪ੍ਰੀਤ ਕੋਲ ਚੱਲੀ ਆ ਤੇ ਜਾਂ ਮੈਂ ਤੁਹਾਨੂੰ ਬੱਚਾ ਨਹੀਂ ਜੰਮ ਕੇ ਦੇਣਾ।
ਨਾਲੇ ਮੰਮੀ ਜੀ, ਜੇ ਤੁਹਾਨੂੰ ਪਤਾ ਹੈ ਕਿ ਭਰਿੰਡਾ ਦੇ ਖੱਖਰ ਨੂੰ ਹੱਥ ਨਹੀਂ ਪਾਣਾ, ਫਿਰ ਬਾਰ-ਬਾਰ ਦੋਨੋਂ ਮਾਂ ਪੁੱਤ ਕਾਹਤੇ ਸਵਾਦ ਲੈਂਦੇ ਹੋ?
ਉਹ ਰੁਪਾਲੀ ਜੀ, ਤੁਸੀਂ ਵੀ ਗੁੱਸਾ ਨਾ ਜ਼ਿਆਦਾ ਕਰ ਜਾਂਦੇ ਹੋ। ਹੁਣ ਜਿਹੜਾ ਵੀ ਕੋਈ ਕੰਮ ਹੈਗਾ ਕਰ ਲਓ। ਨਾਲੇ ਜਦੋਂ ਤੁਹਾਨੂੰ ਦਿਨ ਚੜ੍ਹ ਗਏ ਨਾ, ਉਹ ਤੋਂ ਬਾਅਦ ਮੰਮੀ ਨੇ ਤੁਹਾਨੂੰ ਪੈਰ ਭੁੰਜੇ ਨਹੀਂ ਲਾਉਣ ਦੇਣਾ।
ਰੁਪਾਲੀ, ਜਿੱਦਣ ਤੋਂ ਮੈਨੂੰ ਆ ਕੇ ਕਹਿ ਤਾ ਨਾ ਵੀ ਮੰਮੀ ਜੀ ਮੈਨੂੰ ਦਿਨ ਚੜ ਗਏ, ਤੈਨੂੰ ਮੈਂ ਵੰਨ ਸਵੰਨੀਆਂ ਚੀਜ਼ਾਂ ਆਪਣੇ ਹੱਥ ਨਾਲ ਬਣਾ ਕੇ ਖਵਾਉਂਗੀ। ਬਸ ਜੇ ਅਸੀਂ ਤੇਰਾ ਧਿਆਨ ਰੱਖਦੇ ਆ ਤੇ ਥੋੜਾ ਧਿਆਨ ਤੂੰ ਵੀ ਰੱਖ ਲਿਆ ਕਰ ਸਾਡਾ।
ਉਹ ਬਸ ਰੁਪਾਲੀ, ਇੰਨੀ ਕੁ ਗੱਲ ਹੈ, ਇਹਨੂੰ ਜ਼ਿਆਦਾ ਨਾ ਵਧਾਇਆ ਨਾ ਕਰੋ। ਤੇ ਨਾਲੇ ਮੰਮੀ, ਮਨਪ੍ਰੀਤ ਨੂੰ ਫੋਨ ਲਾ ਕੇ ਵੀ ਪੁੱਛ ਲਾਂਦੇ, ਤਿੰਨ ਚਾਰ ਦਿਨ ਹੋ ਗਏ ਵੀ ਕਿੱਥੇ ਹੈਗਾ ਉਹ। ਹੈਗਾ ਤਾਂ ਫੇਰ ਵੀ ਮੇਰਾ ਛੋਟਾ ਭਰਾ ਹੀ ਆ ਨਾ ਉਹ।
ਓ ਹੈਲੋ, ਜੇ ਮਨਪ੍ਰੀਤ ਵੀਰੇ ਨੂੰ ਬੁਲਾਉਣਾ ਨਾ ਤੇ ਉਹਨਾਂ ਨੂੰ ਭਾਵੇਂ ਅੰਦਰ ਵਾੜ ਲਓ, ਲੇਕਿਨ ਲਵਪ੍ਰੀਤ ਨੂੰ ਜੇ ਅੰਦਰ ਵਾੜਨਾ ਨਾ ਤਾਂ ਪਹਿਲਾਂ ਮੇਰੇ ਤੋਂ ਮਾਫੀ ਮੰਗਾਉਣੀ ਪੈਣੀ ਹੈ। ਤੇ ਜੇ ਬਿਨਾਂ ਮਾਫੀ ਮੰਗੇ ਦੋਨਾਂ ਦਾ ਇਸ ਘਰ ਦੇ ਵਿੱਚ ਨਾਮ ਵੀ ਲੈ ਲਿਆ ਨਾ, ਮੈਂ ਫੇਰ ਕਲੇਸ਼ ਪਾ ਲੈਣਾ। ਫੇਰ ਨਾ ਮੈਨੂੰ ਕਿਹੋ ਰੂਪਾਲੀ ਕਲੇਸ਼ ਕਰਦੀ ਪਈ ਹੈ।
ਨਾ ਨਾ, ਹਜੇ ਮਨਪ੍ਰੀਤ ਲਵਪ੍ਰੀਤ ਨੂੰ ਨਾ ਤਿੰਨ ਚਾਰ ਦਿਨ ਹੋਰ ਬਾਹਰ ਰਹਿਣ ਦੇ। ਜਦੋਂ ਉਹਨਾਂ ਨੂੰ ਕੋਈ ਰਹਿਣ ਵਾਸਤੇ ਥਾਂ ਟਿਕਾਣਾ ਨਾ ਮਿਲਿਆ ਤੇ ਆਪੇ ਇਸ ਘਰ 'ਚ ਮੁੜਨਗੇ, ਤੇ ਜੇ ਘਰ 'ਚ ਵਾਪਸ ਮੁੜਨਗੇ ਤੇ ਮਾਫੀ ਤਾਂ ਮੰਗਣੀ ਪਊਗੀ।
ਮੰਮੀ ਜੀ, ਆਹ ਗੱਲ ਕਹਿ ਕੇ ਨਾ ਤੁਸੀਂ ਤਾਂ ਮੇਰਾ ਦਿਲ ਜਿੱਤ ਲਿਆ। ਤੁਸੀਂ ਏਦਾਂ ਕਰੋ, ਸਵਰਨੇ ਜੀ ਨੂੰ ਰੋਟੀ ਲਾ ਦਿਓ, ਮੈਂ ਕੰਬਲ ਤਹਿ ਮਾਰ ਕੇ ਝਾੜੂ ਮਾਰ ਦਿੰਦੀ ਹਾਂ।
ਲੈ ਮੇਰੇ ਪੁੱਤ, ਆਹ ਕੀਤੀ ਨਾ ਫਿਰ ਗੱਲ। ਚੱਲ ਸਵਰਨੇ, ਉਧਰ ਏਸੀ ਵਾਲੇ ਕਮਰੇ 'ਚ ਬੈਠ, ਮੈਂ ਤੇਰੇ ਵਾਸਤੇ ਰੋਟੀ ਲੈ ਕੇ ਆਈ।
ਲੈ ਆ ਬੁੜੀ ਕਹਿੰਦੀ ਗਾਂਹ ਮੁੰਡਾ ਜੰਮ ਕੇ ਦੇ। ਆ ਕਿਰਨ ਨੇ ਤਾਂ ਜੋ ਸੋਹਣੀਆਂ ਸੋਹਣੀਆਂ ਦੋ ਕੁੜੀਆਂ ਜੰਮ ਕੇ ਦਿੱਤੀਆਂ ਸੀ, ਉਹਦੀ ਤਾਂ ਕਦਰ ਪਾਈ ਨਹੀਂ। ਆ ਲਵਪ੍ਰੀਤ ਇੰਨਾ ਸੋਹਣਾ ਮੁੰਡਾ ਜੰਮ ਕੇ ਦਿੱਤਾ, ਉਹਦੀ ਵੀ ਕਦਰ ਪਾਈ ਨਹੀਂ। ਗਾਂਹ ਮੈਂ ਸਾਇੰਟਿਸਟ ਜੰਮ ਕੇ ਦੇਣਾ। ਮੇਰਾ ਤਾਂ ਦਿਲ ਕਰਦਾ ਇਹ ਝਾੜੂ ਚੱਕ ਕੇ ਨਾ ਸਵਰਨੇ ਕੋਲ ਜਾਵਾਂ।
ਉਹ ਆ ਜਾਓ ਰਮਨ ਭਾਜੀ।
ਆ ਗਿਆ, ਆ ਗਿਆ।
ਉਹ ਤੂੰ ਰੱਖੜੀ ਬਣਾ ਕੇ ਕਿੱਧਰ ਨੂੰ ਤੁਰ ਪਿਆ? ਅੱਜ ਤਾਂ ਆਫਿਸ ਵੀ ਬੰਦ ਆ, ਛੁੱਟੀ ਆ। ਤੇ ਗੱਲ ਸੁਣ ਮੇਰੀ, ਤੂੰ ਰੱਖੜੀ ਬਣਾਈ ਆ, ਕੁੜੀ ਨੂੰ ਸ਼ਗਨ ਵੀ ਨਹੀਂ ਦਿੱਤਾ। ਕੀ ਗੱਲ, ਪੈਸੇ ਨਹੀਂ ਸੀਗੇ? ਮੇਰੇ ਤੋਂ ਮੰਗ ਲੈਂਦਾ।
ਸਾਰਾ ਕੁਝ ਘਰ ਦੇ ਬਾਹਰ ਹੀ ਦੱਸ ਦੇਵਾਂ, ਗੱਡੀ ਤਾਂ ਸਾਈਡ ਤੇ ਲਾਉਣ ਦੋ, ਮੁੜ ਕੇ ਕਿਰਨ ਆ ਗਈ, ਉਹਨੇ ਕਹਿਣਾ ਇਹ ਬਾਹਰ ਖੜੇ ਕੀ ਗੱਲਾਂ ਕਰੀ ਜਾਂਦੇ ਨੇ। ਮੇਰੀ ਸੁਣੋ ਗੱਲ, ਤੁਹਾਨੂੰ ਮੈਂ ਤਾਂ ਬੁਲਾਇਆ, ਦੋ ਕੁ ਲੱਖ ਰੁਪਇਆ ਕੈਸ਼ ਪਿਆ ਤੁਹਾਡੇ ਕੋਲ, ਅਰਜੈਂਟ ਚਾਹੀਦਾ ਮੈਨੂੰ।
ਦੋ ਲੱਖ ਰੁਪਈਆ? ਐਸੀ ਕੀ ਤੈਨੂੰ ਲੋੜ ਪੈ ਗਈ? ਜੇ ਜ਼ਿਆਦੀ ਲੋੜ ਆ, ਐਂ ਕਰ, ਕਢਾ ਲੈਨੇ ਆਪਾਂ ਜਾ ਕੇ।
ਉਹ ਵੀਰੇ ਕਢਾ ਤਾਂ ਬੈਂਕ 'ਚ ਮੈਂ ਵੀ ਲਾਉਂਗਾ। ਉਹ ਚੱਕਰ ਇਹ ਆ, ਅੱਜ ਸ਼ਨੀਵਾਰ ਆ, ਉੱਪਰੋਂ ਰੱਖੜੀ, ਬੈਂਕ ਬੰਦ ਆ, ਤੇ ਕੱਲ ਐਤਵਾਰ ਆ, ਕੱਲ ਵੀ ਬੈਂਕ ਬੰਦ ਆ, ਪਰ ਮੈਨੂੰ ਪੇਮੈਂਟ ਅੱਜ ਹੀ ਚਾਹੀਦੀ ਹੈ, ਦੋ lakh hard cash.
Hard cash ਯਾਰ, ਕੱਲ ਕਿਰਨ ਕੋਲੇ ਨਾ ਦੋ ਢਾਈ ਲੱਖ ਰੁਪਈਆ ਸ਼ਾਇਦ ਆਈ ਆ ਪੇਮੈਂਟ। ਜੇ ਤੈਨੂੰ ਜ਼ਿਆਦੀ ਲੋੜ ਆ ਤੇ ਮੈਂ ਕਿਰਨ ਤੋਂ ਲੈ ਆਉਣਾ, ਠੀਕ ਆ?
ਉਹ ਨਹੀਂ ਨਹੀਂ ਨਹੀਂ, ਪੇਮੈਂਟ ਤਾਂ ਮੈਨੂੰ ਚਾਹੀਦੀ ਹੈ, ਪਰ ਕਿਰਨ ਨੂੰ ਨਹੀਂ ਕੁਛ ਦੱਸਣਾ।
ਯਾਰ ਪੇਮੈਂਟ ਵੀ ਤੈਨੂੰ ਜ਼ਰੂਰੀ ਚਾਹੀਦੀ ਆ ਤੇ ਦੱਸਣਾ ਵੀ ਕਿਸੇ ਨੂੰ, ਚੱਕਰ ਕੀ ਆ ਇਹ ਤਾਂ ਦੱਸ। ਓਏ ਉੱਤੋਂ ਕੁੜੀ ਨੇ ਇੰਨੇ ਚਿਰਾਂ ਬਾਅਦ ਆਪਾਂ ਨੂੰ ਰੱਖੜੀ ਬੰਨੀ ਆ, ਤੂੰ ਪਤੰਦਰਾ ਉਹਨੂੰ ਸੌ ਰੁਪਈਆ ਵੀ ਨਹੀਂ ਦੇ ਕੇ ਆਇਆ, ਕੀ ਗੱਲ?
ਵੀਰੇ ਤੁਸੀਂ ਅੱਜ ਕਿਰਨ ਦਾ ਮੂੰਹ ਦੇਖਿਆ ਸੀ ਜਦੋਂ ਸਾਡੇ ਰੱਖੜੀ ਬੰਨ੍ਹਦੀ ਪਈ ਸੀ, ਰੋਣੋਂ ਨਹੀਂ ਹਟਦੀ ਪਈ ਸੀਗੀ। ਤੇ ਮੈਂ ਉਹਨਾਂ ਨੂੰ ਸ਼ਗਨ ਪਤਾ ਕਿਉਂ ਨਹੀਂ ਦਿੱਤਾ? ਕਿਉਂਕਿ ਕਿਰਨ ਵਾਸਤੇ ਨਾ ਮੈਂ ਕੁਛ ਵਧੀਆ ਜਿਹਾ ਸੋਚੀ ਬੈਠਾ। ਬਸ ਦੋ ਕੁ ਲੱਖ ਰੁਪਇਆ ਘਟਦਾ, ਤੁਸੀਂ ਦੋ ਲੱਖ ਰੁਪਇਆ ਦਿਓ, ਫੇਰ ਮੈਂ ਤੁਹਾਨੂੰ ਦੱਸੂੰਗਾ ਕਿ ਮੈਂ ਕੀ ਸੋਚੀ ਬੈਠਾ।
ਹੁਣ ਨਾ ਤੂੰ ਪਹਿਲਾਂ ਮੈਨੂੰ ਗੱਲ ਦੱਸ, ਸੱਚੀ ਤੈਨੂੰ ਦੋ ਲੱਖ ਰੁਪਈਆ ਚਾਹੀਦਾ ਕਿ ਕਿਤੇ ਫਸਿਆ ਫੁਸਿਆ ਬੈਠਾ?
ਉਹ ਨਾ ਨਾ ਵੀਰੇ, ਮੈਂ ਕਿੱਥੇ ਫਸਣਾ, ਜੇ ਮੈਂ ਕਿਤੇ ਫਸਿਆ ਹੋਊਂਗਾ ਨਾ ਤੁਹਾਨੂੰ ਪਹਿਲਾਂ ਹੀ ਦੱਸ ਦੂੰਗਾ। ਤੇ ਨਾਲੇ ਹੁਣ ਜੇ ਤੁਸੀਂ ਗੱਲ ਪੁੱਛ ਲਈ ਹੈ ਤੇ ਮੈਨੂੰ ਗੱਲ ਦੱਸਣੀ ਪੈਣੀ ਹੈ, ਨਹੀਂ ਤਾਂ ਤੁਸੀਂ ਹੁਣ ਕੰਨ ਤੇ ਮਾਰਨ ਲੱਗੇ ਟਾਈਮ ਨਹੀਂ ਲਾਣਾ। ਹੁਣ ਗੱਲ ਹੈਗੀ ਐਵੇਂ ਵੀ ਇੱਕ ਘਰ ਸੀਗਾ, ਸੋਹਣਾ ਬਣਿਆ ਪਿਆ ਸੀਗਾ, ਤੇ ਬੰਦੇ ਨੂੰ ਪੇਮੈਂਟ ਚਾਹੀਦੀ ਸੀ, ਉਹ ਫਸਿਆ ਪਿਆ ਸੀ, ਪੜਤੇ ਦਾ ਸੌਦਾ ਸੀ, ਮੈਂ ਸੌਦਾ ਚੱਕ ਲਿਆ, ਮੈਨੂੰ ਘਰ ਮਿਲਿਆ ਉਹ ਚੌਦਾਂ ਲੱਖ ਰੁਪਏ ਦਾ, ਆਪਾਂ ਉਹਨੂੰ ਬਾਰਾਂ ਲੱਖ ਪੇਮੈਂਟ ਕਰਤੀ ਹੋਈ ਹੈ ਤੇ ਉਹਨੂੰ ਅੱਜ ਹੀ ਦੋ ਲੱਖ ਰੁਪਇਆ ਦੇਣਾ। ਪਹਿਲਾਂ ਮੈਂ ਸੋਚਿਆ ਸੀ ਵੀ ਉਹ ਘਰ ਲੈ ਕੇ ਦੋ ਪੋਰਸ਼ਨ ਬਣੇ ਹੋਏ ਉੱਤੇ ਥੱਲੇ ਵੀ ਕਿਰਾਏ ਤੇ ਚਾੜ ਦੂੰਗਾ, ਪਰ ਕੱਲ ਮੈਂ ਰਾਤੀ ਜਦੋਂ ਰਾਧਿਕਾ ਨਾਲ ਸਲਾਹ ਕੀਤੀ ਨਾ, ਰਾਧਿਕਾ ਨੇ ਮੈਨੂੰ ਦਿਮਾਗ ਦਿੱਤਾ ਵੀ ਆਪਾਂ ਉਹ ਘਰ ਕਿਰਨ ਨੂੰ ਗਿਫਟ ਕਰ ਦਿੰਦੇ ਆ ਰੱਖੜੀ ਤੇ, ਦੱਸੋ ਕਿੱਦਾਂ ਲੱਗੂਗਾ। ਫੈਸਲਾ ਤਾਂ ਚਲੋ ਵੱਡਾ ਸੀ, ਲਿਆ ਮੈਂ ਤੇ ਰਾਧਿਕਾ ਨੇ ਆ, ਤੁਸੀਂ ਗੁੱਸਾ ਨਾ ਕਰਿਓ, ਸਲਾਹ ਤਾਂ ਹੀ ਤੁਹਾਡੇ ਕੋਲ ਲੈਣ ਲੱਗਾ ਵੀ ਕਿੱਦਾਂ ਕਰਾਂ।
ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ, ਐਡੀ ਪੇਮੈਂਟ ਤੂੰ ਕਿੱਥੋਂ ਦਿੱਤੀ ਹੈ?
ਤੇ ਗੱਲ ਸੁਣ ਮੇਰੀ, ਜੇ ਤੂੰ ਹੈ ਨਾ ਚੱਲ ਇਹ ਸੋਚ ਹੀ ਲਿਆ ਵੀ ਆਪਣੀ ਕੁੜੀ ਨੂੰ ਘਰ ਦੇਣਾ, ਤੇ ਗੱਲ ਸੁਣ ਮੇਰੀ, ਤੂੰ ਇੰਨੀ ਪੇਮੈਂਟ ਕਿਉਂ ਇਕੱਲੇ ਨੇ ਦੇਣੀ? ਅੱਧੇ ਪੈਸੇ ਮੇਰੇ ਪਵਾ ਦੇ।
ਲੈ ਹੱਦ ਆ, ਤੁਹਾਨੂੰ ਮੈਂ ਗੱਲ ਦੱਸੀ ਹੈ, ਤੁਸੀਂ ਅੱਧੀ ਪੇਮੈਂਟ ਆਪਣੀ ਪਾਉਣ ਨੂੰ ਫਿਰਦੇ ਹੋ। ਚੱਕਰ ਪਤਾ ਕੀ ਹੈ ਵੀਰੇ, ਡੈਡੀ ਤੋਂ ਬਾਅਦ ਹੁਣ ਤੱਕ ਸਾਰੇ ਘਰ ਨੂੰ ਤੁਸੀਂ ਸਾਂਭਿਆ, ਮੈਨੂੰ ਤੁਸੀਂ ਸਾਂਭਿਆ, ਰਾਧਿਕਾ ਨੂੰ ਸਾਂਭਿਆ, ਭਾਬੀ ਨੂੰ, ਬੱਚਿਆਂ ਨੂੰ, ਹੁਣ ਕਿਰਨ ਆਈ ਹੈ ਉਹਦੇ ਬੱਚਿਆਂ ਨੂੰ, ਸਾਰਾ ਕੁਝ ਤੁਸੀਂ ਦੇਖਦੇ ਪਏ ਹੋ। ਕੋਈ ਛੋਟੇ ਦਾ ਵੀ ਤਾਂ ਕੋਈ ਫਰਜ਼ ਬਣਦਾ, ਹੁਣ ਮੈਨੂੰ ਵੀ ਆਪਣੀ ਭੈਣ ਨੂੰ ਕੁਝ ਦੇ ਲੈਣ ਦਿਓ। ਰਹੀ ਗੱਲ ਪੇਮੈਂਟ ਦੀ, ਪੰਜ ਲੱਖ ਦੀ ਮੇਰੀ ਕਮੇਟੀ ਚੱਲਦੀ ਪਈ ਸੀ, ਲਾਸਟ ਕਮੇਟੀ ਸੀ, ਪੂਰੀ ਪੂਰੀ ਮਿਲ ਗਈ। ਤੇ ਉਸ ਤੋਂ ਬਾਅਦ ਤਿੰਨ ਲੱਖ ਰੁਪਏ ਮੇਰੇ ਕੋਲ ਜੋੜਿਆ ਪਿਆ ਸੀਗਾ, ਚਾਰ ਲੱਖ ਰੁਪਏ ਕੰਮ ਚੋਂ ਕੱਢਿਆ, ਉਹ ਹੌਲੀ ਹੌਲੀ ਮੈਂ ਸੌਦੇ ਹੋਊਗੇ ਤੇ ਕੰਮ 'ਚ ਵਾਪਸ ਪਾ ਦਾਂਗਾ।
ਲੈ ਬੜਾ ਚਲਾਕ ਆ। ਅੱਛਾ, ਮੈਂ ਉਹਨੂੰ ਇਕਵੰਜਾ ਸੌ ਰੁਪਏ ਦਿੱਤਾ ਤੇ ਤੂੰ ਚੌਦਾਂ ਲੱਖ ਦਾ ਘਰ ਹੈ ਨਾ ਉਹਨੂੰ ਗਿਫਟ ਕਰਨ ਨੂੰ ਫਿਰਦਾ ਹੈ, ਆਪਦੇ ਨੰਬਰ ਬਣਾਉਣਾ ਚਾਹੁੰਦਾ। ਗੱਲ ਸੁਣ ਮੇਰੀ, ਅੱਧੇ ਪੈਸੇ ਮੇਰੇ ਪਵਾ ਤੇ ਆਪਾਂ ਦੋਨੇ ਭਰਾ ਉਹਨੂੰ ਹੈ ਨਾ ਘਰ ਗਿਫਟ ਕਰਦੇ, ਠੀਕ ਆ? ਤੇ ਨਾਲੇ ਮੈਨੂੰ ਇਹ ਨਹੀਂ ਸਮਝ ਲੱਗੀ, ਅਚਾਨਕ ਘਰ ਦੇਣ ਦਾ ਆਈਡੀਆ ਕਿੱਥੋਂ ਆਇਆ ਤੇਰੇ ਕੋਲ?
ਰਮਨ ਵੀਰੇ, ਤੁਹਾਨੂੰ ਵੀ ਪਤਾ ਵੀ ਜੇ ਮੈਂ ਕਿਸੇ ਚੀਜ਼ 'ਚ ਫਸਦਾ ਹੁੰਨਾ ਨਾ, ਮੈਂ ਜਾਂ ਤੁਹਾਡੇ ਤੋਂ ਸਲਾਹ ਲੈਣਾ ਜਾਂ ਰਾਧਿਕਾ ਤੋਂ ਸਲਾਹ ਲੈਣਾ। ਇਦਾਂ ਹੀ ਬਸ ਰਾਤ ਨੂੰ ਮੈਂ ਰਾਧਿਕਾ ਨਾਲ ਬੈਠੇ ਬੈਠੇ ਗੱਲ ਕਰਤੀ, ਮੈਂ ਕਿਹਾ ਰਾਧਿਕਾ ਵੀ ਇਦਾਂ ਆਪਾਂ ਘਰ ਲਿਆ ਵਾ, ਤੈਨੂੰ ਰੈਂਟ ਤੇ ਚੜਾ ਦੇਵਾਂਗੇ, ਚੱਲ ਰੈਂਟ ਆਊਗਾ, ਦੋ ਪੈਸੇ ਬਚਦੇ ਬੰਦੇ ਨੂੰ। ਉਹਨੇ ਮੈਨੂੰ ਇਹ ਕਿਹਾ, ਉਹ ਕਹਿੰਦੀ ਜੇ ਇਹ ਘਰ ਆਪਾਂ ਕਿਰਨ ਨੂੰ ਦੇ ਦਈਏ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰੇ ਦਿਮਾਗ 'ਚ ਇਹ ਚੀਜ਼ ਕਿਉਂ ਆਈ? ਉਹ ਕਹਿੰਦੀ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਤੇ ਮੈਂ ਵਿਆਹ ਤੋਂ ਪਹਿਲਾਂ ਡੈਡੀ ਨੂੰ ਇਹ ਕਹਿੰਦੀ ਰਹੀ, ਡੈਡੀ ਮੇਰੇ ਵਿਆਹ ਤੇ ਦਾਜ ਨਾ ਦਿਓ, ਮੈਨੂੰ ਇੱਕ ਘਰ ਲੈ ਦਿਓ। ਕਿਉਂਕਿ ਜਦੋਂ ਇੱਕ ਧੀ ਦਾ ਵੀਰੇ ਵਿਆਹ ਹੁੰਦਾ ਨਾ, ਸਹੁਰੇ ਕਿੱਦਾਂ ਦੇ ਮਿਲਣਗੇ ਪਤਾ ਨਹੀਂ ਕਿਸੇ ਨੂੰ ਹੁੰਦਾ। ਰੱਬ ਨਾ ਕਰੇ ਉਹਨੂੰ ਮਾੜੇ ਸਹੁਰੇ ਮਿਲ ਜਾਣ, ਉੱਥੋਂ ਟੁੱਟ ਕੇ ਆ ਜਾਵੇ ਤਾਂ ਪੇਕਾ ਵੀ ਕਿੰਨਾ ਚਿਰ ਰੱਖੂਗਾ? ਪੇਕਾ ਪਰਿਵਾਰ ਨਾ ਦੁਨੀਆਦਾਰੀ ਵੀ ਵੇਖਦਾ। ਜੇ ਧੀ ਟੁੱਟ ਕੇ ਬੈਠੀ ਰਵੇ ਛੇ ਮਹੀਨੇ ਸਾਲ, ਤਾਂ ਲੋਕੀ ਬਹੁਤ ਏਦਾਂ ਉੱਦਾਂ ਦੀਆਂ ਗੱਲਾਂ ਕਰਦੇ ਨੇ। ਉਹ ਕਹਿੰਦੀ ਜੇ ਘਰ ਕੁੜੀ ਕੋਲ ਆਪਣਾ ਹੋਊਗਾ ਨਾ, ਉਹਦੇ ਸਿਰ ਤੇ ਛੱਤ ਹੋਊਗੀ, ਤਾਂ ਰੋਟੀ ਤਾਂ ਆਪੇ ਹੀ ਕਮਾ ਲੂਗੀ। ਸਹੀ ਹੈ ਕਿ ਨਹੀਂ?
ਗੱਲ ਤਾਂ ਤੇਰੀ ਸਹੀ ਆ, ਪਰ ਨਾ ਮੈਂ ਇਹ ਸੋਚਦਾ ਵੀ ਇਹ ਤਾਂ ਨਾ ਰੀਤ ਹੀ ਬਦਲਣੀ ਚਾਹੀਦੀ ਹੈ, ਦਾਜ ਦੋ ਹੀ ਨਾ ਕਦੀ ਵੀ। ਜੇ ਦਾਜ ਦੇਣਾ ਹੀ ਹੈ ਤੇ ਕੁੜੀ ਨੂੰ ਇੱਕ ਘਰ ਲੈ ਦੋ, ਠੀਕ ਆ ਨਾ? ਆਪਦਾ ਅਗਲੀ ਰਹੀ ਤਾਂ ਜਾਊਗੀ।
ਹਾਂ ਵੀਰੇ, ਧੀ ਆਪਦੀ ਨੂੰ ਦਾਜ ਨਾ ਦਿਓ, ਦਾਜ ਦੇ ਵਿੱਚ ਨਾ ਘਰ ਦੇ ਦਿਓ, ਤੇ ਘਰ ਵੀ ਕੁੜੀ ਦੇ ਨਾਂ ਤੇ ਹੋਵੇ। ਸਹੁਰੇ ਵਾਲੇ ਨਾ ਇਸ ਡਰ ਤੋਂ ਵੀ ਕੁੜੀ ਨੂੰ ਰੱਖ ਲੈਂਦੇ ਆ, ਚੱਲ ਇਹਦੇ ਨਾਂ ਤੇ ਜਗ੍ਹਾ ਤਾਂ ਹੈਗੀ ਆ, ਇਹਦੇ ਨਾਂ ਤੇ ਆਪਣਾ ਘਰ ਤਾਂ ਹੈਗਾ, ਜੇ ਇਨ ਫਿਊਚਰ ਸਾਡੇ ਮੁੰਡੇ ਨੂੰ ਕੋਈ ਦਿੱਕਤ ਆਂਦੀ ਹੈ ਜਾਂ ਸਾਡੇ ਘਰੇ ਕੋਈ ਦਿੱਕਤ ਆਂਦੀ ਹੈ, ਅਗਲੇ ਉੱਥੇ ਰਹਿ ਲੈਂਦੇ ਨੇ।
ਜੇ ਕਿਰਨ ਆਪਣੀ ਸਲਾਹ ਦੇ ਨਾਲ ਵਿਆਹ ਕਰਾ ਲੈਂਦੀ ਨਾ, ਤੇ ਆਪਾਂ ਉਹਨੂੰ ਉਦੋਂ ਵੀ ਘਰ ਦੇ ਦੇਣਾ ਸੀ। ਜੇ ਜਵਾਈ ਭਾਈ ਦੀ ਨਹੀਂ ਆਉਂਦੀ ਘਰੇ ਬਣਦੀ, ਤੇ ਚੱਲ ਆਪਣੀ ਕਿਰਨ ਕੋਲੇ ਘਰ ਹੁੰਦਾ, ਉਹ ਆ ਕੇ ਇੱਧਰ ਰਹਿ ਲੈਂਦਾ।
ਰਮਨ ਵੀਰੇ, ਮੈਂ ਨਾ ਅਕਸਰ ਲੋਕਾਂ ਨੂੰ ਗੱਲਾਂ ਕਰਦੇ ਸੁਣਦਾ, ਕਹਿੰਦੇ ਧੀਆਂ ਦਾ ਕੋਈ ਘਰ ਹੀ ਨਹੀਂ ਹੁੰਦਾ। ਜਿਹੜੀਆਂ ਸਹੁਰਿਆਂ ਤੋਂ ਟੁੱਟ ਕੇ ਆਈਆਂ ਹੁੰਦੀਆਂ ਨਾ, ਉਹਨਾਂ ਦਾ ਤਾਂ ਵੈਸੇ ਨਹੀਂ ਕੋਈ ਘਰ ਹੁੰਦਾ, ਕਿਉਂਕਿ ਜਦੋਂ ਸਹੁਰਿਓਂ ਟੁੱਟ ਕੇ ਕੁੜੀ ਆਉਂਦੀ ਹੈ ਨਾ, ਕੋਈ ਪੇਕਾ ਪਰਿਵਾਰ ਰੱਖ ਲੈਂਦਾ, ਕੋਈ ਪੇਕਾ ਪਰਿਵਾਰ ਸ਼ਰਮ ਦਾ ਮਾਰਾ ਵੀ ਦੁਨੀਆ ਨੂੰ ਕੀ ਜਵਾਬ ਦੇਣਾ ਤੇ ਕੁੜੀ ਨੂੰ ਨਹੀਂ ਰੱਖਦਾ। ਪਰ ਘਰ ਤਾਂ ਆਪਣੇ ਮੁੰਡਿਆਂ ਦਾ ਵੀ ਕੋਈ ਨਹੀਂ ਹੈਗਾ। ਸਾਰੀ ਉਮਰ ਪਰਿਵਾਰ ਨੂੰ ਵੇਖਦੇ ਵੇਖਦੇ ਕਦੋਂ ਸਿਰ ਦੇ ਵਾਲ ਚਿੱਟੇ ਹੋ ਜਾਂਦੇ, ਕਦੋਂ ਧੌਲੇ ਚਿੱਟੇ ਆ ਜਾਂਦੇ, ਪਤਾ ਹੀ ਨਹੀਂ ਲੱਗਦਾ। ਮੈਨੂੰ ਤਾਂ ਸਿਰਫ ਇੰਨਾ ਪਤਾ ਵੀ ਪਰਿਵਾਰ ਜੇ ਘਰ ਦੇ ਵਿੱਚ ਪੰਜ ਮੈਂਬਰ ਨੇ ਨਾ, ਛੇ ਮੈਂਬਰ ਨੇ, ਸਾਰੇ ਰਲ ਕੇ ਰਹਿਣ, ਕਿਉਂਕਿ ਜਦੋਂ ਪਰਿਵਾਰ ਰਲ ਕੇ ਰਹਿੰਦਾ ਨਾ, ਉਦੋਂ ਘਰ ਦੇ ਵਿੱਚ ਬਰਕਤ ਵੀ ਹੁੰਦੀ ਹੈ ਤੇ ਜੇ ਕੋਈ ਦੁੱਖ ਤਕਲੀਫ ਆਵੇ ਉਹ ਹੱਸ ਕੇ ਨਿਕਲ ਵੀ ਜਾਂਦਾ।
ਦੇਖ ਰਾਜੇ, ਆਪਾਂ ਮੁੰਡੇ ਨਾ ਕਿਤੇ ਵੀ ਜਾ ਕੇ ਕੰਮ ਕਰਕੇ ਪੈਸੇ ਕਮਾ ਕੇ ਘਰ ਬਣਾ ਸਕਦੇ ਹਾਂ, ਪਰ ਕੱਲੀ ਕੁੜੀ ਦਾ ਨਾ ਕਿਤੇ ਵੀ ਜਾ ਕੇ ਕੰਮ ਕਰਨਾ ਬੜਾ ਔਖਾ। ਕਈ ਲੋਕਾਂ ਦੀਆਂ ਤਾਂ ਬਹੁਤ ਨੀਤਾਂ ਮਾੜੀਆਂ ਨੇ, ਉਹ ਕੁੜੀ ਨੂੰ ਕੰਮ ਕਰਨ ਨਹੀਂ ਦਿੰਦੇ।
ਸਹੀ ਕਿਹਾ ਵੀਰੇ ਤੁਸੀਂ, ਕੱਲੀ ਕੁੜੀ ਦਾ ਨਾ ਸਮਾਜ 'ਚ ਰਹਿਣਾ ਬਾਹਲਾ ਹੀ ਔਖਾ, ਪਰ ਕਈ ਹਿੰਮਤ ਵਾਲੀਆਂ ਵੀ ਹੁੰਦੀਆਂ, ਲੱਗ ਨਹੀਂ ਲੱਗਣ ਦਿੰਦੀਆਂ ਕਿਸੇ ਨੂੰ। ਤੇ ਇੱਕ ਗੱਲ ਹੋਰ, ਹੁਣ ਕਿਰਨ ਵਾਲੇ ਘਰ ਦੇ ਵਿੱਚ ਜੇ ਤੁਸੀਂ ਹਿੱਸਾ ਪਾਣਾ ਜੀ ਸੱਦ ਕੇ ਪਾਓ, ਆਪਾਂ ਕਿਰਨ ਨੂੰ ਘਰ ਦਵਾਂਗੇ, ਕੁੜੀ ਦੇ ਨਾਂ ਤੇ ਕੁਝ ਹੋਊਗਾ ਇਨ ਫਿਊਚਰ ਉਹਦੇ ਵਾਸਤੇ ਸਾਰਾ ਕੁਝ ਸਹੀ ਹੋਵੇ, ਪ੍ਰਮਾਤਮਾ ਕਰੇ ਅਗਰ ਉਹਦਾ ਦੂਜਾ ਵਿਆਹ ਵੀ ਹੁੰਦਾ ਨਾ ਤਾਂ ਸਹੀ ਰਵੇ ਉੱਥੇ ਵੀ, ਹਨਾ। ਪਰ ਗੱਲ ਹੈਗੀ ਇਦਾਂ ਕਿ ਅੰਸ਼ੂ ਨੂੰ ਹੁਣ ਮੈਂ ਇੱਕ ਘਰ ਲੈ ਕੇ ਦੇਣਾ, ਜਦੋਂ ਤੱਕ ਕੁੜੀ ਵੱਡੀ ਹੋਊਗੀ ਘਰ ਦੀ ਵੈਲਿਊ ਵੀ ਵੱਧ ਜੂਗੀ ਤੇ ਵੱਡੀ ਹੋ ਕੇ ਜੇ ਉਹਨੇ ਵਿਆਹ ਕਰਾਉਣਾ ਵਿਆਹ ਕਰਾਵੇ, ਜੇ ਬਾਹਰ ਜਾਣਾ ਬਾਹਰ ਚੱਲ ਜਾਵੇ, ਪਰ ਉਹਦੇ ਵਿੱਚ ਸਾਰਾ ਕੁਝ ਉਹਦਾ ਚਾਚਾ ਕਰੇਗਾ, ਪਿਓ ਦਾ ਨਾ ਰੁਪਈਆ ਪਾਊਗਾ ਤੇ ਨਾ ਪਿਓ ਦਾ ਨਾਮ ਆਏਗਾ। ਹੁਣ ਤੁਸੀਂ ਦੇਖ ਲਓ ਕਿੱਦਾਂ ਕਰਨਾ।
ਉਹ ਠੀਕ ਆ ਭਰਾਵਾ, ਤੂੰ ਜੋ ਕੁੜੀ ਲਈ ਕਰਨਾ ਕਰ ਦੇ। ਉਹ ਮੈਂ ਤਾਂ ਵੈਸੇ ਵੀ ਅਸੂਲ ਰੱਖਿਆ ਵੀ ਬੱਚਿਆਂ ਦੇ ਵਿੱਚ ਕੋਈ ਵੀ ਫਰਕ ਨਹੀਂ ਰੱਖੂਗਾ। ਤੂੰ ਹੈ ਨਾ ਅੰਸ਼ੂ ਲਈ ਘਰ ਲੈਣਾ, ਜੋ ਮਰਜ਼ੀ ਲੈਣਾ ਲੈ ਹੀ ਚੱਲ, ਮੈਂ ਨਹੀਂ ਬੋਲਦਾ। ਤੇ ਗੱਲ ਸੁਣ ਲੈ ਮੇਰੀ, ਮੈਂ ਤੇਰੇ ਮੁੰਡੇ ਲਈ ਨਾ ਆਪਦੇ ਹਿਸਾਬ ਨਾਲ ਜੋ ਮਰਜ਼ੀ ਕਰਾਂ, ਠੀਕ ਆ ਨਾ, ਉਹਦੇ ਵਿੱਚ ਤੂੰ ਨਹੀਂ ਬੋਲਣਾ।
ਸਹੀ ਦੱਸਾਂ ਵੀਰੇ, ਜਦੋਂ ਤੁਸੀਂ ਇੰਨੀਆਂ ਸਿਆਣੀਆਂ ਗੱਲਾਂ ਕਰਦੇ ਹੋ ਨਾ, ਮੈਨੂੰ ਤੁਹਾਡੇ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ। ਤੇ ਇੱਕ ਗੱਲ ਹੋਰ, ਜਿੰਨਾ ਘਰਾਂ ਦੇ ਵਿੱਚ ਦੋ ਭਰਾ ਰਲ ਕੇ ਰਹਿਣ ਨਾ, ਉਹਨਾਂ ਘਰਾਂ ਦੇ ਵਿੱਚ ਕਦੇ ਬਰਕਤਾਂ ਨਹੀਂ ਮਰਦੀਆਂ ਤੇ ਘਰ ਅੱਗੇ ਹੀ ਵੱਧਦਾ ਜਾਂਦਾ। ਤੇ ਜਿਹੜੀਆਂ ਬਗਾਨੀਆਂ ਆ ਕੇ ਦੋ ਭਰਾ ਅਲੱਗ ਕਰਦੀਆਂ ਨੇ, ਜੇ ਉਹ ਭਰਾ ਰਲ ਕੇ ਉਹ ਬਗਾਨੀਆਂ ਨੂੰ ਵੀ ਸਮਝਾ ਦੇਣ, ਫਿਰ ਘਰਾਂ 'ਚ ਕਦੇ ਕੰਧਾਂ ਵੀ ਨਹੀਂ ਹੁੰਦੀਆਂ।
ਸੌ ਗੱਲ ਦੀ ਇੱਕ ਗੱਲ ਸੁਣ ਲੈ ਅੱਜ, ਜਿਹੜਾ ਨਾ ਬੰਦਾ ਪਰਿਵਾਰ ਨਾਲ ਰਲ ਕੇ ਰਹੂਗਾ ਉਹੀ ਅੱਗੇ ਵੱਧ ਫੁੱਲ ਸਕਦਾ। ਜਿਹੜਾ ਕਵੇ ਮੈਂ ਇਕੱਲੇ ਨੇ ਨਾ ਕਾਮਯਾਬ ਹੋਣਾ, ਉਹ ਕਦੇ ਨਹੀਂ ਕਾਮਯਾਬ ਹੋ ਸਕਦਾ। ਤੇ ਚੱਲ ਫਿਰ ਮੈਨੂੰ ਨਾ ਮਕਾਨ ਦਿਖਾ ਕਿੱਦਾਂ ਦਾ, ਤੇ ਨਾਲੇ ਤੇਰੀ ਪੇਮੈਂਟ ਕਰ ਲੈਂਦੇ ਆਪਾਂ।